ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਹਾਂਗੇ। ਇੱਕ ਤਾਂ ਤੁਹਾਨੂੰ ਦਿਖਾਵਾਂਗੇ ਬਾਈ ਜਰਸੀ ਦਾ ਨਗੀਨਾ, ਤੋਕੜ ਗੱਬਣ, ਚੈੱਕ ਪਾਸ ਆ, ਤੇ ਇੱਕ ਆ ਗਈ ਬਾਈ ਗੱਬਣ ਵੈੜ, ਥੋੜੇ ਦਿਨਾਂ ਦੀ ਕਰਮ ਵਾਲੀ ਕੱਚੀ ਆ। ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ।
ਇਧਰ ਪੁੱਤ ਓਏ।
ਤੇ ਬਾਕੀ ਦੀ ਗੱਲਬਾਤ ਆਜੋ ਆਪਾਂ ਕਰਦੇ ਹਾਂ ਬਾਈ ਨਾਲ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ ਜੱਗੇ?
ਹਾਂ ਹਾਂ ਬਾਈ, ਬਹੁਤ ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਬਾਈ ਨਾਮ ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ।
ਨੇੜੇ ਪਿੰਡ ਜੱਗੇ।
ਨੇੜੇ ਰਹਿ ਜਾਂਦਾ ਬਾਈ ਤਪਾ ਚਾਰ ਕਿਲੋਮੀਟਰ, ਪੱਖੋਂ ਕੈਂਚੀਆਂ ਅੱਠ ਇਧਰੋਂ। ਘਰ ਆ ਜਿਹੜਾ ਉਹ ਆਪਣਾ ਆਲੀ ਵਾਲੀ ਸੜਕ ਤੇ ਆ।
ਮੋਬਾਈਲ ਨੰਬਰ ਬੋਲ ਦਿਓ। ਠੀਕ ਹੈ।
ਛਿਆਸੀ ਨੌ ਸੌ ਨੜਿਨਵੇਂ ਸਤਾਨਵੇਂ ਇੱਕ ਸੌ ਅਠੱਤੀ ਬਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਜੱਗੇ ਪਹਿਲੇ ਨੰਬਰ ਵਾਲੀ ਜਰਸੀ ਦੇ ਤੋਂ ਹੀ ਸ਼ੁਰੂ ਕਰ ਦਈਏ।
ਹਾਂ ਬਾਈ।
ਅਮ ਕਿਹੜਾ ਸੂਆ ਬਾਈ ਸੂਈ?
ਇਹ ਬਾਈ ਪਹਿਲਾ ਸੂਆ ਸੂਈ ਵੀ ਆ, ਦੂਜੇ ਵਾਸਤੇ ਛੇ ਮਹੀਨਿਆਂ ਦੀ ਗੱਭਣਾ।
ਚੈੱਕ ਪਾਸ।
ਜਮਾ ਚੈੱਕ ਪਾਸ ਆਪਣੀ ਕਰਵਾਈ ਵੀ, ਅਗਲਾ ਆਪਦੀ ਕਰਵਾ ਕੇ ਲੈ।
ਠੀਕ ਆ।
ਹਾਂ
ਬਾਈ ਕਹਿੰਦਾ ਦੇਖੋ ਮੇਰੀ ਬਾਈ ਕਰਵਾਈ ਵੀ ਚੈੱਕ, ਤੁਸੀਂ ਭਾਵੇਂ ਡਾਕਟਰ ਨਾਲ ਲਿਆਓ, ਭਾਵੇਂ ਡਾਕਟਰ ਇੱਥੋਂ ਸੱਦ ਲਿਓ, ਕਿ ਨਹੀਂ ਤੁਹਾਡੀ ਹੱਕ ਆ, ਤੁਹਾਡਾ ਹੱਕ ਆ ਬਾਈ ਤਸੱਲੀ ਕਰਾਉਣ ਦਾ।
ਹਾਂ ਹਾਂ ਬਾਈ ਹਾਂ,
ਤੇ ਬਾਕੀ ਬਰੀਡ ਬਹੁਤ ਆ ਜਰਸੀ ਦੇ ਹਨਾ, ਲੈ ਦਿਖਾਈਏ ਫੇਸ ਬੁਸ਼, ਮਤਲਬ ਚਾਰੋ ਚੂਰੂ ਵੀ ਬਹੁਤ ਜੱਗਿਆ ਹਨਾ।
ਪੂਰੀ ਪੂਰੀ ਫੁੱਲ ਬਾਈ, ਸਿਰਾ ਬਹੁਤ ਸੋਹਣਾ ਫੇਸ, ਬਾਲੀ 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 ਜਿਹੜਾ
ਹੂੰ ਤੇ ਬਰੀਡ ਦਿਖਾ ਜਰਸੀ ਦੀ, ਕਹਿਣ ਦੀ ਨਹੀਂ ਜਰਸੀ ਸੋਹਣਾ ਲੱਗਣ ਵਾਲਾ ਨਹੀਂ ਹੈਗਾ ਹਨਾ।
ਕਿਆ ਬਾਤ ਆ, ਨਗੀਨਾ ਜਮਾ ਬਾਈ ਯਾਰ, ਕੋਕਾ ਪੀਸ ਆ ਜਮਾ ਯਾਰ, ਕੱਦ ਕੁੱਦ ਵੀ ਪੂਰਾ ਵਧੀਆ, ਫੇਸ ਫੂਸ ਵੀ ਬਹੁਤ ਸੋਹਣਾ ਬਾਈ ਬੱਚੀ ਦਾ, ਕਿਆ ਬਾਤ ਆ।
ਕੰਨ ਦੇਖ ਯਾਰ ਜੱਗਿਆ ਹਨਾ, ਜਮਾਂ ਹੀ ਸੋਹਣਾ ਸੋਹਣਾ। ਹੂੰ ਸਹੀ ਗੱਲ ਆ ਬਰੀਡ।
ਬਾਕੀ ਚਬਾਈ ਚੂਈ ਵੀ ਬਾਈ ਪੂਰੀ ਇੱਕ ਨੰਬਰ ਆ।
ਤੇ ਲੇਵਾ ਦਿਖਾ ਦੇ ਜੱਗਿਆ,
ਲੈ ਦੁੱਧ ਬਾਈ ਨੌ ਕਿਲੋ ਅਗਲਾ ਅੱਠ ਮੰਨ ਕੇ ਲੈ ਜੇ ਬਾਈ।
ਭਾਵੇਂ ਕਿ ਦੋ ਟਾਈਮ ਚਵਾਈ ਕਰ ਲਓ।
ਮੈਂ ਕਿਹਾ ਯਾਰ ਭਾਵੇਂ ਚਾਰ ਟਾਈਮ ਕਰ ਲੈ ਯਾਰ, ਆਪਾਂ ਦੇ ਕੋਈ ਪਸਮਾਈ ਨਹੀਂ
ਠੀਕ ਹੈ, ਭਾਵੇਂ ਬਾਈ ਕਹਿੰਦਾ ਭਾਵੇਂ ਚਾਰ ਟਾਈਮ ਚਵਾਈ ਕਰ ਲਓ, ਕੋਈ ਚੱਕਰ ਨਹੀਂ। ਜੱਗਿਆ ਮੈਂ ਕਹਿਣਾ ਠੰਡੀ ਵੀ ਬੜੀ ਆ ਯਾਰ।
ਯਾਰ, ਠੰਡੀ ਦਾ ਤਾਂ ਯਾਰ ਕੋਈ ਲੇਖਾ ਹੀ ਨਹੀਂ ਯਾਰ,
ਲੈ ਬਾਈ ਨੇ ਨਾ ਬਾਈ ਮੌਜ ਨਾਲ ਉਹ ਕਰਤਾ, ਕੋਈ ਦਿੱਕਤ ਹੀ ਨਹੀਂ ਕਰਮ ਵਾਲੇ ਨੂੰ ਵੇਖੀ ਦੇਖੀ ਜਾਣਾ।
ਕੋਈ ਚੱਕਰ ਹੀ ਨਹੀਂ ਯਾਰ ਕਿਸੇ ਵੀ ਪੱਖ
ਹੂੰ ਠੰਡੀ ਠੰਡੀ ਬਾਈ ਫੁੱਲ ਆ, ਦੇਖ ਸਕਦੇ, ਕਹਿਣਾ ਕਰਮ ਵਾਲੇ ਨੇ ਕੁਛ ਨਹੀਂ।
ਜਮਾ ਬਾਈ ਕੁਛ ਵੀ ਨਹੀਂ ਕਹਿਣਾ,
ਹੂੰ ਜੱਗੇ ਖੋਲ ਦੇ ਤੋਰ ਤੇ ਖੋਲ ਕੇ ਦਿਖਾਈਏ ਆਪਾਂ ਇਹਦਾ ਤੋਰਾ ਤਾਰਾ। ਬਾਕੀ ਚੰਗਾ ਕੱਦ ਆ ਜਰਸੀ ਦਾ ਹਨਾ, ਸਹੀ ਗੱਲ ਆ, ਕੋਈ ਵੀਰ ਇਹ ਨਾ ਮੰਨ ਗਿਆ ਵੀ ਛੋਟੀ ਜਿਹੀ ਜਰਸੀ ਆ, ਵਧੀਆ ਜਿੱਡਾ ਜਰਸੀ ਦਾ ਕੱਦ ਹੁੰਦਾ ਨਾ।
ਪੂਰਾ ਪੂਰਾ ਚੰਗਾ ਬਾਈ, ਫੁੱਲ ਕੱਦ ਆ ਜਮਾ। ਨਾ ਨਾ ਬਾਈ ਪੂਰਾ ਫੁੱਲ ਕੱਦ ਆ, ਪੂਰਾ ਪੂਰਾ ਬਾਈ, ਪੰਜਾਬ ਵਾਲੀ ਆ, ਕਿਹੜਾ ਯਾਰ ਹਿਮਾਚਲ ਵਾਲੀ ਆ ਬਾਈ,
ਹੂੰ ਸਹੀ ਗੱਲ ਆ ਬਾਈ। ਤੇ ਬਾਕੀ ਲੇਵਾ ਦੇਖ ਜੱਗਿਆ ਬੜਾ ਚੰਗਾ ਆ ਗਿਆ ਹਨਾ ਬਾਈ।
ਜਮਾ ਇੱਕ ਨੰਬਰ ਆ ਬਾਈ।
ਹੂੰ ਹੂੰ ਫੀਡਿੰਗ ਵਾਲਾ ਹਵਾਨਾ ਲੱਗਿਆ ਵਾ ਕਰਮ ਵਾਲੀ ਨੂੰ, ਤੋਰਾ ਤਾਰਾ ਬਾਈ ਚੈੱਕ ਕਰ ਸਕਦੇ,
ਬਾਕੀ ਉਹ ਵੀ ਬਾਈ ਜਵਾਨੀ ਵਾਲਾ ਅੰਗਾ ਯਾਰ, ਨਵਾਂ ਹਾਣਾ
ਨਵਾਂ ਹਨਾ ਜਵਾਨੀ ਅੰਗ।
ਜਮਾ ਜਮਾ ਬਾਈ, ਪੂਰੀ ਫੁੱਲ ਬਾਈ।
ਬਾਕੀ ਬਰੀਡ ਵਾਲੀ ਆ ਯਾਰ ਹਨਾ, ਕਿਆ ਬਾਤ ਆ। ਲੈ ਬੋਦੀਵਾਦੀ ਦੇਖੋ, ਕੰਨ ਛੋਟਾ ਕੰਨ, ਬੋਦੀਵਾਦੀ ਫੁੱਲ ਚੰਗੀ।
ਬਸ ਪੁੱਤ ਏ, ਠੰਡੀ ਤਾਂ ਇੰਨੀ ਆ ਬਾਈ, ਕੋਈ ਚੱਕਰ ਹੀ ਨਹੀਂ, ਭਾਵੇਂ ਤੂੰ ਇੱਥੇ ਵਿਚਾਲੇ ਖੜਾ ਕੇ ਬਹਿ ਜਾ ਥੱਲੇ ਯਾਰ। ਲੈ ਕੋਈ ਯਾਰ ਬਾਈ ਕਿਸੇ ਵੀ ਪਾਸੋਂ ਯਾਰ ਕੋਈ ਵੀ ਕਮੀ ਨਹੀਂ ਬੱਸੀ ਦੀ ਯਾਰ।
ਹੂੰ ਸਹੀ ਗੱਲ ਆ, ਠੰਡੀ ਤਾਂ ਬਾਲੀ, ਕਿਆ ਬਾਤ ਆ। ਬਰੀਡ ਦੇਖੋ ਜਰਸੀ। ਤੇ ਜੱਗੇ ਇਹਦਾ ਮੁੱਲ ਫਿਰ ਬਈ
ਮੁੱਲ ਬਾਈ ਇਹਦਾ ਪੰਤਾਲੀ ਹਜ਼ਾਰ ਆ।
ਉਹ ਚ ਥੋੜਾ ਘਣਾ ਬਾਈ ਕਹਿੰਦਾ ਬਾਈ ਪੰਤਾਲੀ ਹਜ਼ਾਰ ਰੁਪਇਆ ਮੁੱਲ ਆ, ਬਾਕੀ ਆਏਗਾ ਤਾਂ ਮਾਨ ਤਾਨ ਜ਼ਰੂਰ ਕਰ ਦਿਆਂਗੇ।
ਹਾਂ ਮਾਨ ਤਾਨ ਕਰ ਦਾਂਗੇ ਬਾਈ।
ਬਾਕੀ ਲਿੱਸੀ ਨਹੀਂ, ਲਾਮੀ ਨਹੀਂ ਕਿਸੇ ਪਾਸੇ ਤੋਂ, ਵਧੀਆ ਸੋਹਣੀ ਆ ਕਰਮ ਵਾਲੀ, ਨਿੱਗਰ ਨਰੋਈ ਕਹਿ ਸਕਦੇ ਕਿ ਨਹੀਂ।
ਨਾ ਨਾ ਬਾਈ ਪੂਰੀ ਫੁੱਲ ਰਾਜੀ ਆ, ਪੂਰੀ ਪੂਰੀ ਫੁੱਲ ਬਾਈ। ਤਾਜੀ ਦਾ ਬਾਈ ਸਤਾਰਾਂ ਕਿਲੋ ਪਹਿਲਾਂ ਦਾ ਦੁੱਧ ਦਿੱਤਾ ਹੋਇਆ ਇਹਦਾ।
ਬਾਕੀ ਹੁਣ ਠੀਕ ਆ। ਲੈ
ਹੁਣ ਤੂੰ ਐ ਮੰਨ ਲੈ ਮੈਂ ਛੇ ਮਹੀਨਿਆਂ ਦੀ ਗੱਭਣਾ, ਅੱਠ ਕਿਲੋ ਦੁੱਧ ਤਾਂ ਹੁਣ ਵੀ ਹਾਜ਼ਰ ਆ ਬਈ ਇਹਦੇ ਥੱਲੇ ਜਮਾ ਭਾਈ ਸਿਰਾ ਯਾਰ।
ਹੂੰ ਥਣ ਥਣ ਬੜਾ ਚੰਗਾ ਹਨਾ, ਦੁੱਧ ਵਾਲੀ ਨਾੜ ਨੂੜ ਵੀ ਚੰਗੀ ਲੱਗੀ ਆ ਕਰ।
ਬਾਈ ਸਤਾਰਾਂ ਕਿਲੋ ਦੁੱਧ ਐਵੇਂ ਨੇ ਦਿੱਤਾ।
ਹੂੰ
ਇਸ ਆਪਣੇ ਗਮਾਂਡ ਚੋਂ ਲਈ ਆ ਬਾਈ, ਸੋਲਾਂ ਸਤਾਰਾਂ ਸੋਲਾਂ ਸਤਾਰਾਂ ਇੰਨਾ ਦਿੱਤਾ ਵੀਰੇ ਨੇ।
ਠੀਕ ਆ।
ਹਾਂ
ਬਾਕੀ ਨਾ ਬਾਈ ਚੈੱਕ ਕਰ ਸਕਦੇ ਹੋ, ਰੀੜ ਬਹੁਤ ਆ ਕਰਮਾਂ ਵਾਲੀ
ਲੈ ਇਧਰੋਂ ਵੀ ਲੇਵਾ ਲੂਵਾ ਦੇਖ, ਨਾੜ ਦਿਖਾਏ ਦੁੱਧ ਵਾਲੀ ਕਿੰਨੀ ਚੰਗੀ ਆ।
ਬਾਈ, ਬਾਹਲੀ ਚੰਗੀ ਨਾੜ ਆ ਹਨਾ। ਸਹੀ ਗੱਲ ਆ, ਲੈ ਕਿਆ ਬਾਤ।
ਮਤਲਬ ਵੀ ਗਿੱਠ ਲੇਵਾ ਤਾਂ ਹਜੇ ਲਈ ਫਿਰਦੀ ਆ ਕਰਮ ਵਾਲੀ।
ਹੂੰ ਸਹੀ ਗੱਲ ਆ ਬਾਈ। ਜੱਗਾ ਦੋ ਨੰਬਰ ਤੇ ਕਿਹੜਾ ਸੂਆ ਆ ਗਿਆ ਬਾਈ?
ਇਹ ਬਾਈ ਤੀਜਾ ਸੂਆ ਸੂੰਦੀ ਆ।
ਕਿੰਨਾ ਕੁ ਟਾਈਮ ਬਾਕੀ ਆ?
ਇਹ ਬਾਈ ਦਿਨ ਲੈ ਜੂ ਹਜੇ ਪੰਜ ਤੋਂ ਸੱਤ ਦਿਨ ਲੈ ਜਾ ਸਕਦੀ ਆ।
ਆਉਂਦੀ ਆ ਪੰਡਾ ਲਾਉਂਦੀ ਹੈ ਨਾ।
ਜਮਾ ਜਮਾ ਸਿਰਾ
ਹੂੰ ਕਿੰਨਾ ਕੁ ਦੁੱਧ ਪਾਇਆ ਵਾ?
ਦੁੱਧ ਬਾਈ ਬਾਈ ਤੇਈ ਕਿਲੋ ਦਿੱਤਾ ਹੋਇਆ ਇਹਦਾ, ਤੀਜਾ ਸੂਆ ਸੂੰਦੀ ਆ ਵੀਰੇ ਹੁਣ।
ਤੀਜਾ ਸੂਆ।
ਹਾਂ ਬਾਈ
ਕਿੰਨੇ ਹਫਤਾ ਲੈ ਜੂ?
ਦੇਖੋ ਬਾਈ ਹਫਤਾ ਵੀ ਲਿਆ ਸਕਦੀ ਆ, ਪਹਿਲਾਂ ਵੀ ਸੂ ਸਕਦੀ ਆ ਇੱਕ ਦੋ ਦਿਨ ਹਨਾ।
ਠੀਕ ਹੈ ਬਾਈ। ਬਾਕੀ ਵੱਡੀ ਬਹੁਤ ਆ ਹਨਾ।
ਪੂਰੀ ਰੇਲ ਗੱਡੀ ਦੇ ਡੱਬੇ ਜਿੱਡੀ ਆ ਬਾਈ,
ਸਹੀ ਗੱਲ ਆ। ਵੱਡੀ ਬੁੱਢੀ ਦੇਖੋ, ਬਰੀਡ ਦਿਖਾ ਦਈਏ ਜੱਗਾ ਪਹਿਲਾਂ ਤਾਂ, ਕੱਲੀ ਬਰੀਕੀ ਚ ਜ਼ਰੂਰ ਆ ਹਨਾ।
ਪੂਰੀ ਪੂਰੀ ਬਾਈ ਇੱਕ ਨੰਬਰ ਆ।
ਸਹੀ ਗੱਲ ਆ। ਫੇਸ ਵਗੈਰਾ ਦਾ ਤੁਸੀਂ ਚੈੱਕ ਕਰ ਸਕਦੇ।
ਕੱਦ ਕੁੱਦ ਬਾਈ ਪੂਰਾ ਫੁੱਲ ਆ।
ਹੂੰ ਕੱਦ ਵਾਲੀ ਆ ਬਾਈ ਪੂਰੀ ਵਾਲੀ। ਬਾਕੀ ਲੇਵਾ ਇਹਦਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਚੰਗਾ ਕਰਮ ਵਾਲੀ ਦਾ ਫੀਡਿੰਗ ਵਾਲਾ ਲੇਵਾ, ਬਹੁਤ ਸੋਹਣਾ ਕਰਮ ਵਾਲੀ ਨੂੰ ਲੇਵਾ ਲੱਗਿਆ ਵਾ। ਤੇ ਜੱਗੇ ਇਹਦਾ ਮੁੱਲ ਬਾਈ ਅੱਜ ਫਿਰ
ਇਹਦਾ ਮੁੱਲ ਬਾਈ ਪਚਵੰਜਾ ਹਜ਼ਾਰ ਰੁਪਈਆ। ਲੇਵਾ ਲੂਵਾ ਦਿਖਾ ਦੇ, ਦੇਖ ਮੂਹਰ ਨੂੰ ਦੇਖਣਾ ਜੁਗਾੜ ਚੰਗਾ ਲਾਇਆ ਵਾ ਬੈਠਦਾ।
ਹੋ ਜੂ ਥੋੜਾ ਘਣਾ ਮਾਨਤਾਨ। ਹੂੰ ਸਹੀ ਗੱਲ ਆ। ਬਾਕੀ ਠੰਡੀ ਬਹੁਤ ਆ ਨਾ।
ਪੂਰੀ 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 ਫੁੱਲ
ਸਹੀ ਗੱਲ ਆ ਬਾਈ, ਠੰਡੀ ਠੰਡੀ ਚੈੱਕ ਕਰ ਸਕਦੇ ਹੋ ਫੁੱਲ।
ਦੁੱਧ ਬਾਈ ਵੀਹ ਤੋਂ ਬਾਹਰ ਦੇ ਦੂ ਆਰਾਮ ਨਾਲ ਯਾਰ।
ਬਾਕੀ ਗਰਮੀ ਨਹੀਂ ਮੰਨਣੀ ਹਨਾ।
ਨਾ ਨਾ ਜਮੀ ਨਹੀਂ। ਬਾਕੀ ਹੁਣ ਤਾਂ ਇਹਦੀ ਰੁੱਤ ਆ ਯਾਰ,
ਸਹੀ ਗੱਲ ਆ। ਹੂੰ ਬਾਕੀ ਲੇਵਾ ਵੀ ਟਾਇਟ ਆ ਗਿਆ ਕਿ ਨਹੀਂ?
ਜਮਾ ਜਮਾ ਬਾਈ ਪੂਰਾ ਏ ਵਨ ਆ। ਤੋਰਾ ਤਾਰਾ ਵੀ ਬਾਈ ਪੂਰਾ ਚੰਗਾ।
ਹੂੰ ਸਹੀ ਗੱਲ। ਤੋਰਾ ਤਾਰਾ ਬਾਈ ਚੈੱਕ ਕਰ ਸਕਦੇ ਹੋ, ਇੱਕ ਨੰਬਰ ਇਹਦਾ ਕਰਮ ਵਾਲੀ ਦਾ ਤੋਰਾ ਗਾ। ਤੇ ਮੁੱਲ ਹੈਗਾ ਬਾਈ ਕਹਿੰਦਾ ਪਚਵੰਜਾ ਹਜ਼ਾਰ ਰੁਪਇਆ।
ਮੁੱਲ ਪਚਵੰਜਾ ਹਜ਼ਾਰ ਆ ਬਾਈ, ਕੋਈ ਗੱਲ ਨਹੀਂ ਮਾਨ ਤਾਨ ਕਰ ਦਾਂਗੇ ਬਾਈ।
ਕਰ ਦੇਗਾ ਮਾਨਤਾਨ? ਠੀਕ ਹੈ ਬਾਈ, ਮਾਨਤਾਨ ਬਾਈ ਕਹਿੰਦਾ ਕਰਾ।
ਵੱਡੀ ਬੁੱਢੀ ਬੈਠ ਬਾਈ, ਕੱਦ ਕੁੱਦ ਲੰਮੀ ਲੰਮੀ ਬਹੁਤ ਆ,
ਹੂੰ ਸਹੀ ਗੱਲ ਆ ਬਾਈ, ਲੰਮੀ ਲੰਮੀ ਫੁੱਲ ਆ ਗਈ। ਬਾਕੀ ਥਣ ਬਹੁਤ ਚੰਗਾ ਆ ਗਿਆ, ਭਾਵੇਂ ਚੋਲੇ ਬਾਈ ਹੱਥੀ ਤੇ ਭਾਵੇਂ ਚੋਲੇ ਮਸ਼ੀਨ ਤੇ, ਕੋਈ ਦਿੱਕਤ ਹੀ ਨਹੀਂ। ਬਾਕੀ ਮੁੱਲ ਵੀ ਬਾਈ ਨੇ ਫਿਰ ਉਹ ਹੈ ਜੀ ਕਰਤਾ ਬਾਈ।
ਜਮਾ ਜਾਇਜ਼ ਮੁੱਲ ਆ ਬਾਈ।
ਹੂੰ ਜਾਇਜ਼ ਮੁੱਲ ਰੱਖਿਆ। ਕਿਸੇ ਵੀ ਵੀਰ ਨੂੰ ਨਾ ਬੈੜ ਪਸੰਦ ਆਉਂਦੀ ਆ, ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।